ਨਵਪ੍ਰੀਤ ਹੈ। ਮੈਂ ਚੌਥੀ ਜਮਾਤ ਦਾ ਵਿਦਿਆਰਥੀ ਹਾਂ। ਮੈਂ ਪਿਆਸੇ ਕਾਂ ਦੀ ਤੁਹਾਨੂੰ ਕਹਾਣੀ ਸੁਣਾਉਣ ਵਾਲਾ ਹਾਂ। ਇੱਕ ਵਾਰ ਦੀ ਗੱਲ ਹੈ ਕਿ ਇੱਕ ਗਰਮੀ ਦਾ ਦਿਨ ਸੀ। ਇੱਕ ਪਿਆਸਾ ਕਾਂ ਇੱਧਰ ਉੱਧਰ ਉੱਡ ਰਿਹਾ ਸੀ। ਉਸ ਨੂੰ ਬੜੀ ਪਿਆਸ ਲੱਗੀ ਹੋਈ ਸੀ। ਉਹ ਉੱਡਦਾ ਉੱਡਦਾ ਇੱਕ ਬਾਗ ਵਿੱਚ ਪਹੁੰਚ ਗਿਆ। ਬਾਗ ਵਿੱਚ ਉਸ ਨੂੰ ਇੱਕ ਪਾਣੀ ਦਾ ਘੜਾ ਮਿਲਿਆ, ਪਰ ਘੜੇ ਵਿੱਚ ਪਾਣੀ ਬਹੁਤ ਥੋੜ੍ਹਾ ਸੀ। ਕਾਂ ਬੜਾ ਸਿਆਣਾ ਸੀ। ਕਾਂ ਨੂੰ ਇੱਕ ਤਰਕੀਬ ਸੁੱਝੀ। ਘੜੇ ਦੇ ਆਸ-ਪਾਸ ਇੱਕ ਪੱਥਰ ਪਏ ਸਨ। ਕਾਂ ਨੇ ਘੜੇ ਵਿੱਚ ਹੌਲੀ ਹੌਲੀ ਕਰਕੇ ਪੱਥਰ ਪਾ ਦਿੱਤੇ ਅਤੇ ਪਾਣੀ ਹੌਲੀ ਹੌਲੀ ਉੱਪਰ ਆ ਗਿਆ। ਕਾਂ ਨੇ ਰੱਜ ਕੇ ਪਾਣੀ ਪੀਤਾ ਅਤੇ ਖੁਸ਼ੀ ਵਿੱਚ ਉੱਡ ਗਿਆ।